ਉਹ ਖੰਡ ਦੇ ਨਾਲੋਂ ਜਾਂਦੀ ਕਿ ਬਹੁਤ ਹੀ ਜ਼ਿਆਦਾ ਉਹਦਾ ਫਾਇਦਾ ਵਾ। ਬਟ ਜੇ ਤੁਸੀਂ ਇਹਨੂੰ ਸੱਤ ਦਿਨ ਪੀ ਲਿਆ ਲਗਾਤਾਰ, ਜੇ ਤੁਸੀਂ ਤੁਹਾਡਾ ਭਾਰ ਘਟਾਉਣ ਵਿੱਚ ਤੁਹਾਡੀ ਮਦਦ ਕਰੇਗਾ, ਕਿਉਂਕਿ ਇਹਦੇ ਵਿੱਚ ਇਹ ਤੁਹਾਡਾ ਭਾਰ ਆ ਜਿਹੜਾ ਨਹੀਂ ਘਟਾਏਗੀ, ਇਹ ਭਾਰ ਨਹੀਂ ਘਟਾਉਂਦੀ। ਇਹ ਚਾਹ ਦੇ ਵਿੱਚ ਵੀ ਪਾ ਸਕਦੇ ਹੋ, ਦੁੱਧ ਦੇ ਵਿੱਚ ਵੀ ਪਾ ਸਕਦੇ ਹੋ, ਕਿਤੇ ਵੀ ਜਾਂ ਤੁਸੀਂ ਮਤਲਬ ਖੀਰ ਬਣਾ ਰਹੇ ਹੋ ਜਾਂ ਕੋਈ ਚੀਜ਼ ਬਣਾ ਰਹੇ ਹੋ, ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਬਟ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਫਿਰ ਉਹਦੇ ਵਾਸਤੇ ਸਿਰਫ ਜਿਹੜੀ ਇੱਕ ਮੈਂ ਤੁਹਾਨੂੰ ਦੱਸੀ ਆ ਵੀ ਭਾਰ ਘਟਾਉਣ ਦੇ ਵਿੱਚ ਵੀ ਤੁਹਾਡਾ ਮਤਲਬ ਵੀ ਬੈਨੀਫਿਟ ਕਰਨਗੇ ਤੁਹਾਡਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮਤਲਬ ਮੈਸੇਜ ਆਉਂਦੇ ਪਏ ਸੀਗੇ ਹਨਾ, ਤੇ ਮੈਂ ਪਿੱਛੇ ਜਿਹੇ ਇੱਕ ਵੀਡੀਓ ਵੀ ਬਣਾਈ ਸੀ, ਉਹਨਾਂ ਦੇ ਬਹੁਤ ਸਾਰੇ ਮਤਲਬ ਕਮੈਂਟ ਆਏ। ਉਹ ਕਹਿੰਦੇ ਸੀ ਕਿ ਵੀਰ ਜੀ, ਜੇ ਮਤਲਬ ਵੀ ਅਸੀਂ ਚੀਨੀ ਨਾ ਖਾਈਏ ਹਨਾ, ਜਿਹੜੀ ਖੰਡ ਆ ਅਸੀਂ ਉਹ ਜੇ ਨਾ ਖਾਈਏ, ਅਸੀਂ ਉਹਦੀ ਥਾਂ ਦੇ ਉੱਤੇ ਅਸੀਂ ਵੀ ਕੀ ਖਾ ਸਕਦੇ ਹਾਂ ਜਿਹੜਾ ਸਾਡੇ ਲਈ ਮਤਲਬ ਵੀ ਵਧੀਆ ਵੀ ਹੋਵੇ, ਬੈਨੀਫਿਟ ਵੀ ਹੋਵੇ ਤੇ ਕੁਛ ਕੁ ਜਿਹਦਾ ਸਾਡਾ ਥੋੜ੍ਹਾ ਬਹੁਤਾ ਭਾਰ ਵੀ ਘੱਟ ਸਕੇ ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੰਜ ਇਹੋ ਜਿਹੇ ਫੂਡ ਦੱਸਾਂਗਾ ਜਿਹੜੇ ਮਤਲਬ ਵੀ ਤੁਸੀਂ ਖੰਡ ਦੀ ਥਾਂ ਤੇ ਤੁਸੀਂ ਉਹਨਾਂ ਨੂੰ ਵਰਤ ਸਕਦੇ ਹੋ। ਤੁਸੀਂ ਕੁਛ ਕੁ ਹੈਗੇ ਆ ਜਿਹੜੇ ਤੁਹਾਡੇ ਮਤਲਬ ਵੀ ਭਾਰ ਘਟਾਉਣ ਦੇ ਵਿੱਚ ਵੀ ਤੁਹਾਡਾ ਮਤਲਬ ਵੀ ਬੈਨੀਫਿਟ ਕਰਨਗੇ ਤੁਹਾਡਾ, ਕੁਛ ਕੁ ਹੈਗੇ ਨੇ ਮਤਲਬ ਵੀ ਉਹ ਖੰਡ ਦੇ ਨਾਲੋਂ ਜਾਂਦੀ ਕਿ ਬਹੁਤ ਹੀ ਜ਼ਿਆਦਾ ਉਹਦਾ ਫਾਇਦਾ ਵਾ। ਤੇ ਜਿਵੇਂ ਮੰਨ ਕੇ ਚੱਲੋ ਵੀ ਖੰਡ ਆ ਜਿਹੜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਹਨਾ, ਉਹ ਸਿਰਫ ਮਿੱਠਾ ਹੀ ਕਰਦੀ ਆ। ਤੇ ਜਿਹੜੇ ਉਹਦੀ ਥਾਂ ਤੇ ਹੋਰ ਕੁਛ ਲਓਗੇ, ਉਹਦਾ ਮਤਲਬ ਵੀ ਜੇ ਆਪਾਂ ਕਹਿ ਦਈਏ ਭਾਰ ਤਾਂ ਨਹੀਂ ਘਟਾਉਣਗੇ ਤੁਹਾਡਾ, ਬਟ ਪਰ ਉਹ ਤੁਹਾਨੂੰ ਤੁਹਾਡੇ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੋਏਗਾ। ਸੋ ਉਹ ਕਿਹੜੀਆਂ ਪੰਜ ਚੀਜ਼ਾਂ ਨੇ, ਕਿਹੜੇ ਪੰਜ ਫੂਡ ਨੇ ਜਿਹੜੇ ਤੁਸੀਂ ਮਤਲਬ ਖੰਡ ਦੀ ਥਾਂ ਤੇ ਤੁਸੀਂ ਉਹਨਾਂ ਨੂੰ ਆਪਣੀ ਡੇਲੀ ਦੀ ਰੂਟੀਨ ਦੇ ਵਿੱਚ ਤੁਸੀਂ ਵਰਤ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਜੀ, ਉਹ ਕਿਹੜੀ ਚੀਜ਼ਾਂ ਨੇ, ਜਿਵੇਂ ਕਿ ਮੈਂ ਤੁਹਾਨੂੰ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਦਾ ਹੁੰਦਾ ਵਾਂ, ਜਿਹੜੀ ਸ਼ੂਗਰ ਆ ਨਾ, ਖੰਡ ਆ, ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ। ਉਹਦੇ ਵਿੱਚ ਨਾ ਤਾਂ ਸਾਨੂੰ ਕੋਈ ਮਤਲਬ ਮਿਨਰਲ ਹੁੰਦੇ ਉਹਦੇ ਵਿੱਚ, ਨਾ ਉਹਦੇ ਵਿੱਚ ਜ਼ਿੰਕ ਹੁੰਦਾ, ਨਾ ਮਤਲਬ ਵੀ ਉਹਦੇ ਵਿੱਚ ਕੈਲਸ਼ੀਅਮ, ਕੁਝ ਵੀ ਨਹੀਂ ਹੁੰਦਾ ਹੈਗਾ। ਜਿਹੜੀ ਖੰਡ ਆ ਉਹ ਮਤਲਬ ਵੀ ਯਾਰ ਇੱਕ ਹਿਸਾਬ ਦਾ ਬਸ ਮਿੱਠਾ ਹੀ ਆ ਇਕੱਲਾ, ਠੀਕ ਆ, ਉਹ ਯਾਨੀ ਕਿ ਬਿਮਾਰੀਆਂ ਦਾ ਘਰ ਆ, ਠੀਕ ਆ। ਉਹਦੀ ਥਾਂ ਤੇ ਤੁਸੀਂ ਕੀ ਲੈ ਸਕਦੇ ਹੋ? ਨੰਬਰ ਇੱਕ ਤੇ ਤੁਸੀਂ ਲੈ ਸਕਦੇ ਹੋ ਕੋਕੋਨਟ ਸ਼ੂਗਰ ਜੇ ਹੁੰਦੀ ਆ ਹਨਾ, ਕੋਕੋਨਟ ਸ਼ੂਗਰ ਤੁਸੀਂ ਲੈ ਸਕਦੇ ਹੋ। ਜਿਹੜੀ ਕੋਕੋਨਟ ਸ਼ੂਗਰ ਹੁੰਦੀ ਹੈ ਨਾ, ਜਿਵੇਂ ਆਪਾਂ ਕਹਿ ਲਈਏ ਕੋਕੋਨਟ ਜਿਹੜੇ ਉਹ ਨਹੀਂ ਲੱਗਦੇ ਨਾਰੀਅਲ ਦੇ ਪਾਣੀ, ਤੁਸੀਂ ਦੇਖਿਆ ਹੋਣਾ ਨਾਰੀਅਲ ਦੇ ਦਰਖਤ ਹੁੰਦੇ ਆ, ਉਹ ਉਹਦੇ ਤੋਂ ਨੈਚੁਰਲ ਤਰੀਕੇ ਨਾਲ ਉਹ ਤਿਆਰ ਕੀਤੀ ਜਾਂਦੀ ਹੈ ਸ਼ੂਗਰ ਹਨਾ। ਉਹਦਾ ਮਤਲਬ ਵੀ ਆਹ ਪ੍ਰੋਸੈਸ ਨਹੀਂ ਹੁੰਦਾ ਹੈਗਾ ਜਿਵੇਂ ਮਤਲਬ ਵੀ ਖੰਡ ਬਣਦੀ ਹੈ ਨਾ, ਉਹ ਉਹਦਾ ਕੋਈ ਪ੍ਰੋਸੈਸ ਨਹੀਂ ਹੁੰਦਾ, ਉਹਦਾ ਮਤਲਬ ਵੀ ਅਲੱਗ ਹੀ ਹੈ ਜਿਹੜਾ ਕੋਈ ਉਹ ਪ੍ਰੋਸੈਸ ਹੁੰਦਾ ਵਾ। ਸੋ ਤੁਸੀਂ ਜਿਹੜੀ ਆ ਮਤਲਬ ਕੋਕੋਨਟ ਸ਼ੂਗਰ ਆ ਜਿਹੜੀ, ਤੁਸੀਂ ਇਹ ਵਰਤ ਸਕਦੇ ਹੋ। ਇਹਦੇ ਵਿੱਚ ਦੇਖੋ, ਇਹਦੇ ਵਿੱਚ ਜਿਹੜੀ ਕੋਕੋਨਟ ਸ਼ੂਗਰ ਆ, ਇਹਦੇ ਵਿੱਚ ਤੁਹਾਨੂੰ ਆਇਰਨ ਵੀ ਮਿਲੇਗਾ, ਇਹਦੇ ਵਿੱਚ ਆਇਰਨ ਹੋਏਗਾ, ਜ਼ਿੰਕ ਹੋਏਗਾ, ਇਹਦੇ ਵਿੱਚ ਆਇਰਨ, ਜ਼ਿੰਕ, ਕੈਲਸ਼ੀਅਮ ਆ ਜਿਹੜਾ, ਕੈਲਸ਼ੀਅਮ ਵੀ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਹਨਾ। ਪੋਟਾਸ਼ੀਅਮ ਆ ਜਿਹੜਾ, ਪੋਟਾਸ਼ੀਅਮ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ। ਜਿਹੜੀ ਕੋਕੋਨਟ ਸ਼ੂਗਰ ਹੁੰਦੀ ਆ, ਤੁਸੀਂ ਇਹਨੂੰ ਵਰਤ ਸਕਦੇ ਹੋ।
ਹਾਂ, ਜੇ ਤੁਸੀਂ ਸੋਚੋਗੇ ਵੀ ਜੇ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ, ਜੇ ਅਸੀਂ ਭਾਰ ਘਟਾਉਣ ਦੇ ਲਈ ਅਸੀਂ ਮਤਲਬ ਕੋਕੋਨਟ ਸ਼ੂਗਰ ਆ ਜਿਹੜੀ ਅਸੀਂ ਇਹਨੂੰ ਖਾਣਾ ਸ਼ੁਰੂ ਕਰ ਦਈਏ, ਨਹੀਂ, ਇਹ ਤੁਹਾਡਾ ਭਾਰ ਆ ਜਿਹੜਾ ਨਹੀਂ ਘਟਾਏਗੀ, ਇਹ ਭਾਰ ਨਹੀਂ ਘਟਾਉਂਦੀ ਹੈਗੀ, ਠੀਕ ਹੈ ਜੀ। ਇਹ ਭਾਰ ਤੁਹਾਡਾ ਬਿਲਕੁਲ ਨਹੀਂ ਘਟਾਏਗੀ, ਕਿਉਂਕਿ ਜਿੰਨੀ ਕੈਲਰੀਜ਼ ਇਹਦੇ ਵਿੱਚ ਹੁੰਦੀ ਆ, ਉਨੀ ਕੈਲਰੀਜ਼ ਆ ਜਿਹੜੀ ਤੁਹਾਡੀ ਖੰਡ ਵਾ ਨਾ, ਖੰਡ ਦੇ ਵਿੱਚ ਹੁੰਦੀ ਆ। ਬਟ ਇਹ ਆ ਵੀ ਖੰਡ ਦੇ ਵਿੱਚ ਕੋਈ ਵੀ ਤੁਹਾਡੇ ਮਤਲਬ ਵੀ ਉਹਦੇ ਵਿੱਚ ਉਹ ਨਹੀਂ ਮਿਲਦਾ ਹੈਗਾ, ਮਿਨਰਲ ਨਹੀਂ ਮਿਲਦਾ ਹੈਗਾ। ਇਹਦੇ ਵਿੱਚ ਇੱਕ ਬਹੁਤ ਸਾਰੇ ਮਿਨਰਲ ਹੁੰਦੇ ਨੇ ਜਿਹੜੇ ਤੁਹਾਡੀ ਸਿਹਤ ਲਈ ਵਧੀਆ ਹੁੰਦੇ ਨੇ। ਜੇ ਆਪਾਂ ਦੇਖੀਏ ਇਹ ਕਿੰਨੀ ਦੀ ਮਤਲਬ ਵੀ ਮਹਿੰਗੀ ਬਹੁਤ ਜ਼ਿਆਦਾ ਹੁੰਦੀ ਹੈ ਇਹ। ਜੇ ਆਪਾਂ ਦੇਖੀਏ ਤਾਂ ਇਹ ਛੇ ਸੌ ਰੁਪਏ ਤੋਂ ਲੈ ਕੇ ਸੱਤ ਸੌ ਰੁਪਏ ਕਿਲੋ ਹੁੰਦੀ ਆ, ਛੇ ਸੌ ਤੋਂ ਲੈ ਕੇ ਸੱਤ ਸੌ ਰੁਪਏ ਕਿਲੋ ਹੁੰਦੀ ਆ। ਸੋ ਇਸ ਕਰਕੇ ਮਤਲਬ ਵੀ ਲੋਕ ਇਹਨੂੰ ਬਹੁਤ ਘੱਟ ਲੈਂਦੇ, ਕਿਉਂਕਿ ਇਹਦੇ ਨਾਲ weight ਵੀ ਨਹੀਂ ਘਟਦਾ ਹੈਗਾ। ਸੋ ਤੁਸੀਂ ਇਹ ਆ ਵੀ ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਖੰਡ ਨੂੰ ਤੁਸੀਂ ਐਡ ਕਰ ਸਕਦੇ ਹੋ, ਪਰ ਇਹ ਮਹਿੰਗੀ ਬਹੁਤ ਜ਼ਿਆਦਾ ਹੁੰਦੀ ਆ। ਨੰਬਰ ਦੋ ਤੇ ਹੈਗੀ ਹੈ ਜੀ ਡੇਟਸ ਸ਼ੂਗਰ। ਡੇਟਸ ਸ਼ੂਗਰ ਮਤਲਬ ਵੀ ਜਿਹੜੇ ਖਜੂਰ ਹੁੰਦੇ ਨੇ ਨਾ, ਖਜੂਰ, ਖਜੂਰ ਦੀ ਸ਼ੂਗਰ ਬਣਦੀ ਹੈ ਇੱਕ ਨਾ। ਖਜੂਰ ਦੀ ਸ਼ੂਗਰ ਕਿਵੇਂ ਬਣਦੀ ਹੈ? ਜਿਹੜੇ ਖਜੂਰ ਹੁੰਦੇ, ਜਿਹੜੇ ਸੁੱਕੇ ਖਜੂਰ ਹੁੰਦੇ ਆ ਨਾ, ਉਹਨਾਂ ਨੂੰ ਸੁਕਾ ਕੇ, ਖਜੂਰਾਂ ਨੂੰ ਸੁਕਾ ਕੇ, ਉਹਨਾਂ ਨੂੰ ਮਤਲਬ ਛਿੱਲ ਕੇ, ਉਹਦਾ ਬੀਜ ਕੱਢ ਕੇ ਉਹਨਾਂ ਨੂੰ ਮਤਲਬ ਵੀ ਗ੍ਰਾਈਂਡ ਕੀਤਾ ਜਾਂਦਾ। ਗ੍ਰਾਈਂਡ ਕਰਕੇ ਉਹਨਾਂ ਨੂੰ ਛਾਣ ਲਿਆ ਜਾਂਦਾ ਵਾ, ਯਾਨੀ ਕਿ ਉਹ ਨੇਚਰਲ ਸ਼ੂਗਰ ਬਣ ਜਾਂਦੀ ਆ, ਨੇਚਰਲ ਸ਼ੂਗਰ ਬਣ ਜਾਂਦੀ ਆ ਉਹ। ਤੁਸੀਂ ਉਹਨੂੰ ਵੀ ਤੁਸੀਂ ਵਰਤ ਸਕਦੇ ਹੋ, ਹਨਾ। ਜੇ ਤੁਸੀਂ ਕਹਿੰਦੇ ਹੋ ਮਤਲਬ ਜੇ ਅਸੀਂ ਡੇਟਸ ਸ਼ੂਗਰ ਆ, ਹਨਾ, ਜੇ ਅਸੀਂ ਇਹਨੂੰ ਚਾਹ ਦੇ ਵਿੱਚ ਪਾ ਲਈਏ ਜਾਂ ਦੁੱਧ ਦੇ ਵਿੱਚ ਪਾ ਕੇ ਪੀ ਲਈਏ, ਤਾਂ ਇਹਦਾ ਮਤਲਬ ਇਹ ਯਾਰ ਮਤਲਬ ਵੀ ਜਿਹੜੀ ਇਹ ਸ਼ੂਗਰ ਆ, ਇਹ ਚੰਗੀ ਤਰ੍ਹਾਂ ਘੁਲਦੀ ਨਹੀਂ ਹੈਗੀ। ਇਹ ਖੰਡ ਆ ਜਿਹੜੀ ਹੈ ਨਾ, ਚੰਗੀ ਤਰ੍ਹਾਂ ਘੁਲਦੀ ਨਹੀਂ ਹੈਗੀ ਡੇਟਸ ਵਾਲੀ। ਹਾਂ, ਇਹਨੂੰ ਮਤਲਬ ਇਹ ਆ ਵੀ ਤੁਸੀਂ ਜੇ ਘਰ ਦੇ ਵਿੱਚ ਤੁਸੀਂ ਕੜਾਹ ਬਣਾ ਰਹੇ ਹੋ ਜਾਂ ਤੁਸੀਂ ਮਤਲਬ ਖੀਰ ਬਣਾ ਰਹੇ ਹੋ ਜਾਂ ਕੋਈ ਚੀਜ਼ ਬਣਾ ਰਹੇ ਹੋ, ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਬਟ ਇਹਦੇ ਵਿੱਚ ਬਹੁਤ ਮਤਲਬ ਇਹਦੇ ਮਿਨਰਲ ਹੁੰਦੇ ਨੇ, ਹਨਾ, ਇਹਦੇ ਵਿੱਚ ਕਾਫੀ ਸਾਰੇ ਮਿਨਰਲ ਹੁੰਦੇ ਨੇ ਜਿਹੜੇ ਖੰਡ ਨਾਲੋਂ ਕਿਤੇ ਯਾਨੀ ਕਿ ਜੇ ਗੱਲ ਕਰੀਏ ਸੌ ਗੁਣਾ ਵਧੀਆ ਵਾ ਇਹ ਡੇਟਸ ਦੀ ਜਿਹੜੀ ਸ਼ੂਗਰ ਆ। ਇਹ ਬਹੁਤ ਹੀ ਜ਼ਿਆਦਾ ਮਤਲਬ ਵੀ ਉਹਦੇ ਵਾਂਗੂ ਫਾਇਦੇਮੰਦ ਆ। ਇਹਦੇ 'ਚ ਬਹੁਤ ਸਾਰੇ ਜਿਹੜੇ ਮਿਨਰਲ ਨੇ ਉਹ ਪਾਏ ਜਾਂਦੇ ਨੇ, ਪਰ ਇਹ ਮਹਿੰਗੀ ਬਹੁਤ ਹੁੰਦੀ ਆ। ਇਹ ਘੱਟੋ ਘੱਟ ਹਜ਼ਾਰ ਰੁਪਏ ਕਿਲੋ, ਇਹ ਹਜ਼ਾਰ ਰੁਪਏ ਦੀ ਇੱਕ ਕਿਲੋ ਹੁੰਦੀ ਆ ਇਹ, ਹਨਾ। ਸੋ ਲੋਕ ਵੀ ਇਹਨੂੰ ਤਾਂ ਹੀ ਘੱਟ ਲੈਂਦੇ ਆ ਕਿਉਂਕਿ ਇਹ ਮਹਿੰਗੀ ਹੁੰਦੀ ਆ, ਪਰ ਇਹਦੇ ਬੈਨੀਫਿਟ ਬਹੁਤ ਜ਼ਿਆਦਾ ਨੇ, ਖੰਡ ਨਾਲੋਂ ਬਹੁਤ ਜ਼ਿਆਦਾ ਇਹਦੇ ਬੈਨੀਫਿਟ ਨੇ ਜੀ। ਜੇ ਹੁਣ ਆਪਾਂ ਗੱਲ ਕਰੀਏ, ਇੱਕ ਹੁੰਦੀ ਸਟੀਵੀਆ। ਸਟੀਵੀਆ ਸ਼ੂਗਰ ਹੁੰਦੀ ਆ, ਸਟੀਵੀਆ ਸ਼ੂਗਰ ਹੁੰਦੀ ਆ ਜਿਹੜੀ ਸਟੀਵੀਆ ਦਾ ਸ਼ੂਗਰ ਹੁੰਦੀ, ਪਤਾ ਕਿਵੇਂ ਬਣਦੀ ਹੈ? ਜਿਵੇਂ ਮੰਨ ਕੇ ਚੱਲੋ ਯਾਰ ਇਹ ਨੇਚਰਲ ਸ਼ੂਗਰ ਹੁੰਦੀ ਹੈ, ਇੱਕ ਨੇਚਰਲ ਸ਼ੂਗਰ ਹੁੰਦੀ ਆ। ਤੇ ਇਹਦੇ ਮਤਲਬ ਵੀ ਜਿਵੇਂ ਆਪਾਂ ਮ- ਜੇ ਦੇਖੀਏ ਪੁਦੀਨਾ ਹੋ ਗਿਆ, ਹਨਾ, ਪੁਦੀਨਾ ਹੋ ਗਿਆ, ਤੁਲਸੀ ਹੋ ਗਈ, ਉਹਦੇ ਪੱਤੇ ਲੱਗਦੇ ਨਾ, ਇਸੀ ਤਰ੍ਹਾਂ ਸਟੀਵੀਆ ਦੇ ਪ- ਮਤਲਬ ਵੀ ਪਲਾਂਟ ਹੁੰਦੇ ਆ, ਹਨਾ, ਪਲਾਂਟ ਦੇ ਪਲਾਂਟ ਬੇਸਡ ਸ਼ੂਗਰ ਹੁੰਦੀ ਹੈ ਇਹ, ਇਹ ਉਹਦੇ ਤੋਂ ਤਿਆਰ ਕੀਤੀ ਜਾਂਦੀ ਆ। ਇਹ ਪੱਤੇ ਹੀ ਹੁੰਦੇ ਆ। ਤੁਸੀਂ ਇਹਦੇ ਪੱਤੇ ਜਿਹੜੇ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਮਿੱਠੇ ਹੁੰਦੇ ਆ ਇਹ। ਇਹ ਤੁਹਾਨੂੰ ਆਨਲਾਈਨ ਵੀ ਤੁਹਾਨੂੰ ਮਿਲ ਜਾਏਗਾ, ਇਹ ਆਨਲਾਈਨ ਵੀ ਤੁਹਾਨੂੰ ਮਿਲ ਜੇਗੀ। ਇਹ ਬਹੁਤ ਜ਼ਿਆਦਾ ਪੱਤੇ ਹੁੰਦੇ ਆ, ਥੋੜੇ ਦੋ ਤਿੰਨ ਪੱਤੇ ਹੀ ਪਾਣੇ ਪੈਂਦੇ ਆ। ਇਹਨੂੰ ਤੁਸੀਂ ਚਾਹ ਦੇ ਵਿੱਚ ਵੀ ਪਾ ਸਕਦੇ ਹੋ, ਦੁੱਧ ਦੇ ਵਿੱਚ ਵੀ ਪਾ ਸਕਦੇ ਹੋ, ਕਿਤੇ ਵੀ ਤੁਸੀਂ ਇਹਨੂੰ ਪਾ ਕੇ ਪੀ ਸਕਦੇ ਹੋ। ਸਟੀਵੀਆ ਦੇ ਜਿਹੜੇ ਪੱਤੇ ਹੁੰਦੇ ਆ ਬਹੁਤ ਜ਼ਿਆਦਾ ਮਿੱਠੇ ਹੁੰਦੇ ਨੇ, ਪਰ ਜਦੋਂ ਤੁਸੀਂ ਇਹਨੂੰ ਜਦੋਂ ਸਟਾਰਟਿੰਗ ਦੇ ਵਿੱਚ ਪੀਣਾ ਸ਼ੁਰੂ ਕਰੋਗੇ ਨਾ, ਇਹ ਤੁਹਾਨੂੰ ਥੋੜੇ ਜਿਹੇ ਕੜਵੇ ਲੱਗਣਗੇ, ਥੋੜੇ ਥੋੜੇ, ਮਤਲਬ ਵੀ ਮਿੱਠਾ ਤਾਂ ਹੋਊਗਾ ਹੀ ਹੋਏਗਾ। ਯਾਨੀ ਕਿ ਜੇ ਗੱਲ ਕਰਾਂ ਤਾਂ ਮੈਂ ਟੇਸਟ ਆ ਜਿਹੜਾ ਇਹਦਾ ਹੋਰ ਤਰੀਕੇ ਦਾ ਹੋਏਗਾ ਨਾ, ਤੁਹਾਨੂੰ ਮਤਲਬ ਪਸੰਦ ਜਿਹਾ ਨਹੀਂ ਆਊਗਾ। ਬਟ ਜੇ ਤੁਸੀਂ ਇਹਨੂੰ ਸੱਤ ਦਿਨ ਪੀ ਲਿਆ ਲਗਾਤਾਰ, ਜੇ ਤੁਸੀਂ ਸੱਤ ਦਿਨ ਪੀ ਲਓਗੇ ਤਾਂ ਤੁਹਾਨੂੰ ਇਹ ਵਧੀਆ ਲੱਗਣ ਲੱਗ ਜਾਏਗਾ। ਜੇ ਆਪਾਂ ਗੱਲ ਕਰੀਏ ਭਾਰ ਘਟਾਉਣ ਦੇ ਲਈ, ਭਾਰ ਘਟਾਉਣ ਦੇ ਲਈ ਇਹ ਬਹੁਤ ਵਧੀਆ ਵਾ। ਇਹ ਤੁਹਾਡਾ ਭਾਰ ਘਟਾਉਣ ਵਿੱਚ ਤੁਹਾਡੀ ਮਦਦ ਕਰੇਗਾ, ਕਿਉਂਕਿ ਇਹਦੇ ਵਿੱਚ ਜਿਹੜੀ ਕੈਲਰੀਜ਼ ਆ, ਜ਼ੀਰੋ ਕੈਲਰੀਜ਼ ਹੁੰਦੀ ਆ। ਜਿਵੇਂ ਵੀ ਕਿ ਮੈਂ ਤੁਹਾਨੂੰ ਆਪਣੀ ਵੀਡੀਓ 'ਚ ਦੱਸਿਆ ਸੀ ਪਹਿਲਾਂ, ਜੇ ਤੁਸੀਂ ਜ਼ਿਆਦਾ ਕੈਲਰੀਜ਼ ਖਾਂਦੇ ਹੋ ਨਾ, ਉਹਦੇ ਵਿੱਚ ਮਤਲਬ ਵੀ ਤੁਹਾਡਾ ਭਾਰ ਵਧੇਗਾ। ਜੇ ਤੁਸੀਂ ਜ਼ਿਆਦਾ ਕੈਲਰੀਜ਼ ਖਾਂਦੇ ਹੋ ਤਾਂ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਵਧੇਗਾ। ਪਰ ਇਹਦੇ ਵਿੱਚ ਸਟੀਵੀਆ ਸ਼ੂਗਰ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਹੈ ਇਹਦੇ ਵਿੱਚ, ਤੇ ਇਹਦੇ ਵਿੱਚ ਜ਼ਿਆਦਾ ਕੈਲਰੀਜ਼ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਤੁਸੀਂ ਇਹਨੂੰ ਵਰਤ ਸਕਦੇ ਹੋ ਜੀ। ਹੁਣ ਨੰਬਰ ਚਾਰ ਤੇ ਗੱਲ ਕਰਦੇ ਆਪਾਂ ਗੁੜ। ਗੁੜ ਤੇ ਸ਼ੱਕਰ। ਬਹੁਤ ਸਾਰੇ ਮੇਰੇ ਭੈਣ ਭਰਾ ਕਹਿੰਦੇ ਨੇ ਮੈਨੂੰ ਹਨਾ, ਮੇਰੀ ਵੀਡੀਓ ਥੱਲੇ ਕਮੈਂਟ ਵੀ ਕਰਦੇ ਹੋ, ਕਹਿੰਦੇ ਕਿ ਵੀਰ ਜੀ ਅਸੀਂ ਮਤਲਬ ਗੁੜ ਤੇ ਸ਼ੱਕਰ ਅਸੀਂ ਖਾ ਸਕਦੇ ਹਾਂ। ਗੁੜ ਤੇ ਸ਼ੱਕਰ ਤੁਸੀਂ ਖਾ ਸਕਦੇ ਹੋ। ਇਹਦੇ ਵਿੱਚ ਕੀ ਆ ਵੀ ਗੁੜ ਤੇ ਸ਼ੱਕਰ ਦੇ ਵਿੱਚ, ਇਹਦੇ ਵਿੱਚ ਤੇ ਖੰਡ ਦੇ ਵਿੱਚ, ਖੰਡ ਵਿੱਚ ਵੀ ਕੈਲਰੀਜ਼ ਹੁੰਦੀਆਂ ਨੇ ਤੇ ਗੁੜ ਵਿੱਚ ਵੀ ਕੈਲਰੀਜ਼ ਹੁੰਦੀ ਹੈ ਤੇ ਸ਼ੱਕਰ ਦੇ ਵਿੱਚ ਵੀ ਕੈਲਰੀਜ਼ ਹੁੰਦੀ ਹੈ। ਜਿੰਨੀ ਖੰਡ ਦੇ ਵਿੱਚ ਕੈਲਰੀਜ਼ ਹੁੰਦੀ ਆ, ਉਨੀ ਹੀ ਗੁੜ ਦੇ ਵਿੱਚ ਕੈਲਰੀਜ਼ ਹੁੰਦੀ ਆ, ਉਨੀ ਹੀ ਸ਼ੱਕਰ ਦੇ ਵਿੱਚ ਕੈਲਰੀਜ਼ ਹੁੰਦੀ ਆ। ਇਹ ਤੁਹਾਡਾ ਭਾਰ ਬਿਲਕੁਲ ਨਹੀਂ ਘਟਾਏਗਾ। ਗੁੜ ਸ਼ੱਕਰ ਤੁਹਾਡਾ ਭਾਰ ਜਿਹੜਾ ਬਿਲਕੁਲ ਨਹੀਂ ਘਟਾਏਗਾ ਤੁਸੀਂ, ਹਾਂ, ਬਟ ਇਹ ਆ ਵੀ ਇਹ ਤੁਹਾਨੂੰ ਹੈਲਦੀ ਰੱਖੇਗਾ, ਹੈਲਦੀ ਰੱਖੇਗਾ। ਇਹਦੇ ਵਿੱਚ ਮਤਲਬ ਵੀ ਕਾਫੀ ਸਾਰਾ ਇਹਦੇ ਵਿੱਚ ਪੋਟਾਸ਼ੀਅਮ ਲਾ ਲਈਏ ਹਨਾ, ਇਹਦੇ ਵਿੱਚ ਆਇਰਨ ਲਾ ਲਈਏ, ਜ਼ਿੰਕ ਲਾ ਲਈਏ, ਇਹਦੇ ਵਿੱਚ ਹੁੰਦਾ ਵਾ, ਪਰ ਖੰਡ ਦੇ ਵਿੱਚ ਉਹ ਚੀਜ਼ ਨਹੀਂ ਹੁੰਦੀ ਹੈਗੀ। ਬਟ ਇਹ ਮਤਲਬ ਵੀ ਐਂ ਵੀ ਤੁਹਾਡੇ ਲਈ ਹੈਲਥ ਲਈ ਗੁੱਡ ਆ, ਤੁਹਾਡੀ ਸਿਹਤ ਲਈ ਗੁੱਡ ਆ। ਇਹ ਕੁਛ ਗਰਮ ਵੀ ਹੁੰਦਾ ਵਾ, ਜਿਹੜਾ ਗੁੜ ਆ ਇਹ ਗਰਮ ਹੁੰਦਾ ਵਾ, ਤੁਹਾਡੀ ਸਿਹਤ ਲਈ ਠੀਕ ਆ। ਤੁਸੀਂ ਇਹਨੂੰ ਵੀ ਵਰਤ ਸਕਦੇ ਹੋ ਜੇ ਤੁਸੀਂ ਭਾਰ ਨਹੀਂ ਘਟਾਉਣਾ ਚਾਹੁੰਦੇ ਨਾ, ਪਰ ਤੁਸੀਂ ਇਹਨੂੰ ਖਾ ਸਕਦੇ ਹੋ ਤੁਸੀਂ, ਖੰਡ ਨਾਲੋਂ ਜ਼ਿਆਦਾ ਵਧੀਆ ਵਾ ਇਹ। ਨੰਬਰ ਪੰਜ ਤੇ ਆਪਾਂ ਗੱਲ ਕਰੀਏ ਮਿਸ਼ਰੀ। ਮਿਸ਼ਰੀ ਕਿਹੜੀ ਮਿਸ਼ਰੀ ਕਿਹੜੀ ਲੈਣੀ ਹੈ ਤੁਸੀਂ? ਧਾਗੇ ਵਾਲੀ, ਧਾਗੇ ਵਾਲੀ ਮਿਸ਼ਰੀ, ਠੀਕ ਹੈ ਜੀ। ਤੁਸੀਂ ਧਾਗੇ ਵਾਲੀ ਮਿਸ਼ਰੀ ਲੈਣੀ ਆ, ਤੁਸੀਂ ਉਹਨੂੰ ਵੀ ਤੁਸੀਂ ਚਾਹ ਦੇ ਵਿੱਚ ਪਾ ਕੇ ਪੀ ਸਕਦੇ ਹੋ ਜਾਂ ਫਿਰ ਤੁਸੀਂ ਦੁੱਧ ਦੇ ਵਿੱਚ ਵੀ ਪਾ ਕੇ ਤੁਸੀਂ ਪੀ ਸਕਦੇ ਹੋ। ਪਰ ਜਿਹੜੀ ਧਾਗੇ ਵਾਲੀ ਮਿਸ਼ਰੀ ਆ, ਉਹ ਵੀ ਤੁਹਾਡਾ ਜਿਹੜਾ ਬੋਡੀ weight ਆ ਨਹੀਂ ਘਟਾਏਗੀ, ਕਿਉਂਕਿ ਕੈਲਰੀਜ਼ ਇਹਦੇ ਵਿੱਚ ਵੀ ਖੰਡ ਜਿੰਨੀ ਹੁੰਦੀ ਆ, ਪਰ ਇਹਦੇ ਵਿੱਚ ਕੁਝ ਮਿਨਰਲ ਹੁੰਦੇ ਨੇ ਜਿਹੜੇ ਤੁਹਾਡੀ ਸਿਹਤ ਲਈ ਵਧੀਆ ਹੁੰਦੇ ਨੇ। ਖੰਡ ਦੇ ਵਿੱਚ ਤਾਂ ਦੇਖੋ ਕੋਈ ਮਿਨਰਲ ਨਹੀਂ ਹੁੰਦਾ, ਖੰਡ ਦੇ ਵਿੱਚ ਜ਼ੀਰੋ ਮਿਨਰਲ ਹੁੰਦਾ ਵਾ। ਉਹ ਜਾਣੀ ਕਿ ਇੱਕ ਹਿਸਾਬ ਦਾ ਤੁਸੀਂ ਜ਼ਹਿਰ ਹੀ ਖਾ ਰਹੇ ਹੋ। ਉਹਦੀ ਥਾਂ ਤੇ ਤੁਸੀਂ ਆਹ ਪੰਜ ਚੀਜ਼ਾਂ ਨੇ ਤੁਸੀਂ ਖਾ ਸਕਦੇ ਹੋ। ਜੇ ਹੁਣ ਮੈਂ ਤੁਹਾਨੂੰ ਅਖੀਰ ਦੇ ਵਿੱਚ ਕਹਾਂ ਵੀ ਜਿਹੜਾ ਜੇ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ, ਤੁਹਾਨੂੰ weight ਘਟਾਉਣ ਲਈ ਤਾਂ ਤੁਸੀਂ ਸਟੀਵੀਆ ਨੂੰ ਚੂਜ਼ ਕਰ ਸਕਦੇ ਹੋ। ਸਟੀਵੀਆ ਨੂੰ ਤੁਸੀਂ ਪੀਣਾ ਸ਼ੁਰੂ ਕਰ ਦਿਓ, ਇਹਦੇ ਨਾਲ ਤੁਹਾਡਾ ਜਿਹੜਾ weight ਆ ਘਟੇਗਾ ਹਨਾ। ਇਹ ਤੁਹਾਡਾ ਭਾਰ ਘਟਾਉਣ ਵਿੱਚ ਤੁਹਾਡੀ ਜਿਹੜੀ ਮਦਦ ਕਰੇਗਾ ਸਟੀਵੀਆ। ਤੁਸੀਂ ਇਹਨੂੰ ਲਿਆ ਸਕਦੇ ਹੋ। ਇਹਦਾ ਮਤਲਬ ਵੀ ਹਫ਼ਤਾ ਕੁ ਤੁਹਾਨੂੰ ਥੋੜ੍ਹਾ ਜਿਹਾ ਇਹਦਾ ਟੇਸਟ ਅਲੱਗ ਤਰ੍ਹਾਂ ਦਾ ਲੱਗੇਗਾ। ਜਦੋਂ ਤੁਸੀਂ ਇਹਨੂੰ ਪੀਣਾ ਸ਼ੁਰੂ ਕਰਤਾ, ਇੱਕ ਵਾਰੀ ਸੱਤ ਦਿਨ ਤੁਸੀਂ ਲਗਾਤਾਰ ਪੀ ਲਿਆ, ਤੁਹਾਨੂੰ ਇਹਦੀ ਫਿਰ ਆਦਤ ਪੈ ਜਾਏਗੀ ਇਹਦੀ। ਜਾਣੀ ਕਿ ਇਹ ਬਹੁਤ ਹੀ ਜ਼ਿਆਦਾ ਮਿੱਠਾ ਹੁੰਦਾ ਵਾ, ਪਰ ਇਹਦਾ ਟੇਸਟ ਆ ਜਿਹੜਾ ਥੋੜ੍ਹਾ ਜਿਹਾ ਅਲੱਗ ਹੁੰਦਾ ਵਾ ਇਹਦਾ। ਪਰ ਇਹ ਮੈਂ ਮੈਂ ਖੁਦ ਪੀਂਦਾ ਵਾ ਇਹ। ਮੈਂ ਸਟੀਵੀਆ ਦਾ ਜਿਹੜੇ ਹੁੰਦੀ ਹੈ ਸ਼ੂਗਰ ਦੀ ਲਿਆਉਂਦਾ, ਮੈਂ ਪੱਤੇ ਵੀ ਕਈ ਵਾਰੀ ਮੈਂ ਲਿਆਇਆ ਵਾਂ, ਪੱਤੇ ਵੀ ਮੈਂ ਖੁਦ ਯੂਜ਼ ਕੀਤੇ ਆ, ਹਨਾ। ਤੇ ਤੂੰ ਹੁਣ ਤਾਂ ਵੈਸੇ ਮੈਂ ਜਿਹੜੀ ਇੱਕ ਸਟੀਵੀਆ ਦੀ ਇੱਕ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਕਾਫੀ ਵੀਡੀਓ ਦੇ ਵਿੱਚ ਦੱਸਿਆ ਸੀ, ਨੇਚਰਲ ਸ਼ੂਗਰ ਫ੍ਰੀ ਹੁੰਦੀ ਹੈ, ਤੁਸੀਂ ਉਹ ਯੂਜ਼ ਕਰ ਸਕਦੇ ਹੋ, ਜਾਂ ਤੁਸੀਂ ਉਹ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਇਹਦੇ ਪੱਤੇ ਆ ਜਿਹੜੇ ਤੁਸੀਂ ਮੰਗਾ ਸਕਦੇ ਹੋ। ਇਹ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤਾਂ ਤੁਸੀਂ ਇਹਨੂੰ ਆਨਲਾਈਨ ਮੰਗਾ ਲਓ। ਤੇ ਇਹਨੂੰ ਪਾਉਣਾ ਉਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਚਾਹ ਬਣਾਉਂਦੇ ਹੋ, ਚਾਹ ਦੇ ਵਿੱਚ ਇਹਦੇ ਦੋ ਤਿੰਨ ਪੱਤੇ ਸੁੱਟ ਦਿਓ ਤੇ ਥੋੜ੍ਹੀ ਦੇਰ ਬਾਅਦ ਆਪਣੀ ਚਾਹ ਨੂੰ ਪੀ ਲਓ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਆਪਣੀ ਚਾਹ ਨੂੰ ਬਣਾ ਕੇ ਤੁਸੀਂ ਪੀ ਸਕਦੇ ਹੋ। ਤਾਂ ਸਟੀਵੀਆ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਇਹ ਤੁਹਾਡਾ ਭਾਰ ਘਟਾਉਣ ਵਿੱਚ ਮਦਦ ਕਰੇਗੀ। ਜਿਹੜੀ ਕੋਕੋਨਟ ਸ਼ੂਗਰ ਹੋ ਗਈ, ਡੇਟਸ ਸ਼ੂਗਰ ਹੋ ਗਈ, ਗੁੜ ਹੋ ਗਿਆ, ਸ਼ੱਕਰ ਹੋ ਗਈ, ਮਿਸ਼ਰੀ ਹੋ ਗਈ, ਇਹ ਤੁਹਾਡਾ ਭਾਰ ਬਿਲਕੁਲ ਨਹੀਂ ਘਟਾਏਗੀ। ਹਾਂ, ਪਰ ਐਂ ਵੀ ਇਹ ਤੁਹਾਨੂੰ ਥੋੜ੍ਹਾ ਜਿਹਾ ਹੈਲਦੀ ਰੱਖੇਗੀ ਤੇ ਤੁਹਾਡਾ ਮਤਲਬ ਵੀ ਜਿਹੜੀ ਸਿਹਤ ਹੈ ਤੁਹਾਡੀ ਇਹ ਤੰਦਰੁਸਤ ਰੱਖੇਗੀ, ਤੁਹਾਨੂੰ ਕਾਫੀ ਬਿਮਾਰੀਆਂ ਤੋਂ ਬਚਾਏਗੀ, ਤੁਹਾਨੂੰ ਬਿਮਾਰੀਆਂ ਨਹੀਂ ਲਗਾਏਗੀ। ਪਰ ਜਿਹੜੀ ਖੰਡ ਵਾ, ਖੰਡ ਤੁਹਾਨੂੰ ਬਿਮਾਰ ਕਰੇਗੀ, ਉਹਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ ਜੀ। ਸੋ ਇਹ ਪੰਜ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਇਹ ਪੰਜ ਚੀਜ਼ਾਂ ਨੂੰ ਤੁਸੀਂ ਵਰਤ ਸਕਦੇ ਹੋ ਜੇ ਤੁਸੀਂ weight ਨਹੀਂ ਘਟਾਉਣਾ ਚਾਹੁੰਦੇ ਹੈਗੇ। ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਫਿਰ ਉਹਦੇ ਵਾਸਤੇ ਸਿਰਫ ਜਿਹੜੀ ਇੱਕ ਮੈਂ ਤੁਹਾਨੂੰ ਦੱਸੀ ਆ ਸਟੀਵੀਆ, ਸਟੀਵੀਆ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।